ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਦੋਸਤੋ ਇੱਕ ਨਰਮੇ ਵਾਲੇ ਵੀਰਾਂ ਲਈ ਖੁਸ਼ਖਬਰੀ ਲੈ ਕੇ ਆਏ ਆ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਬੈਲ ਵਾਲੇ ਬਟਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਸੋ ਆਜੋ ਅੱਜ ਤੁਹਾਨੂੰ ਖੁਸ਼ਖਬਰੀ ਬਾਰੇ ਦੱਸਦੇ ਆਂ। ਜਿਹੜੇ ਵੀਰ ਨਰਮਾ ਬੀਜਦੇ ਆ ਜਾਂ ਜਿਹੜੀ ਨਰਮੇ ਵਾਲੀ ਬੈਲਟ ਆ, ਖਾਸ ਕਰਕੇ ਅਬੋਹਰ ਏਰੀਆ, ਕੁਛ ਕੁ ਮੁਕਤਸਰ ਦਾ ਏਰੀਆ ਵੀ ਆ ਗਿਆ, ਫਾਜ਼ਿਲਕਾ ਦਾ, ਮਾਨਸਾ, ਬਠਿੰਡੇ ਏਰੀਏ 'ਚ ਵੀ ਕੁਛ ਨਰਮਾ ਹੁੰਦਾ ਹੈ। ਸੋ ਆਪਾਂ ਗੱਲ ਕਰਦੇ ਹਾਂ, ਸਰਕਾਰ ਵੱਲੋਂ ਇੱਕ ਅਹਿਮ ਸੂਚਨਾ ਹੈ ਕਿ ਨਹਿਰੀ ਪਾਣੀ ਹੈ ਜਿਹੜਾ, ਉਹ ਇੱਕ ਦੋ ਦਿਨਾਂ ਦੇ ਵਿੱਚ ਤਕਰੀਬਨ ਵਿਸਾਖੀ ਵਾਲੇ ਦਿਨ ਸਰਕਾਰ ਨੇ ਕਿਹਾ ਵੀ ਨਹਿਰੀ ਪਾਣੀ ਨਰਮੇ ਵਾਲੀ ਬੈਲਟ ਲਈ ਪਾਣੀ ਛੱਡ ਦਿੱਤਾ ਜਾਊਗਾ। 13 ਅਪ੍ਰੈਲ ਨੂੰ ਜਾਂ 14 ਅਪ੍ਰੈਲ ਨੂੰ ਪਾਣੀ, ਨਹਿਰੀ ਪਾਣੀ ਆ ਜਾਊਗਾ। ਸੋ ਕਿਉਂਕਿ ਅੱਗੇ ਨਾ ਨਰਮੇ ਦੀ ਪ੍ਰੋਬਲਮ ਆ ਜਾਂਦੀ ਸੀਗੀ, ਪਾਣੀ ਲੇਟ ਲੱਗਣ ਕਾਰਨ ਨਰਮਾ ਲੇਟ ਹੋ ਜਾਂਦਾ ਸੀ ਤੇ ਉਸਦੇ ਝਾੜ 'ਤੇ ਵੀ ਫਰਕ ਪੈਂਦਾ ਸੀ ਤੇ ਉਹਨੂੰ ਬਿਮਾਰੀ ਵੀ ਜ਼ਿਆਦਾ ਪੈਂਦੀ ਸੀਗੀ। ਸੋ ਇਸ ਵਾਰੀ ਸਰਕਾਰ ਨੇ ਪਹਿਲਾਂ ਹੀ ਇਸ ਦਾ ਪ੍ਰਬੰਧ ਕਰ ਲਿਆ ਕਿ ਪਾਣੀ ਪਹਿਲਾਂ ਛੱਡ ਕੇ ਸਮੇਂ ਸਿਰ ਉਹਦੀ ਬਿਜਾਈ ਹੋ ਜੇ ਤੇ ਕੋਈ ਬਿਮਾਰੀ ਪੈਣ ਤੋਂ ਉਹਨੂੰ ਬਚਤ ਹੋ ਸਕੇ। ਸੋ ਜਿਵੇਂ ਕੋਈ ਹੋਰ ਨਵੀਂ ਜਾਣਕਾਰੀ ਆਉਂਦੀ ਹੈ ਜਾਂ ਨੋਟੀਫਿਕੇਸ਼ਨ ਆਉਂਦਾ ਸਰਕਾਰ ਵੱਲੋਂ, ਉਹ ਜਲਦੀ ਤੁਹਾਡੇ ਤੱਕ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।